ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਧੂਰੀ ਪਹੁੰਚੇ ਹੋਏ ਹਾਂ। ਮਾਰਨਿੰਗ ਦਾ ਟਾਈਮ ਆ, ਸਾਢੇ ਨੌ ਹੋ ਗਏ। ਮੈਂ ਆਪਦਾ ਉਹੀ ਰੂਟੀਨ ਦੇ ਵਿੱਚ ਸਕੂਲ ਬੱਸ ਲੈ ਕੇ ਆਇਆ ਸੀ। ਸਕੂਲ ਬੱਸ ਲੈ ਕੇ ਆਇਆ ਸੀਗਾ ਮੈਂ ਅਤੇ ਆਪਣੇ ਮੇਰੇ ਛੋਟੇ ਬ੍ਰਦਰ ਦਾ ਲਾਇਸੈਂਸ ਬਣਾਉਣਾ ਸੀ ਆਪਾਂ ਨੇ। ਪਹਿਲਾਂ ਦੋ ਵਾਰੀ ਬਣਾ ਲਿਆ ਲਰਨਿੰਗ, ਅਤੇ ਪਹਿਲਾਂ ਬਣਾਇਆ ਉਹਦੀ ਡੇਟ ਨਿਕਲ ਗਈ, ਦੂਜੀ ਵਾਰ ਬਣਾਇਆ ਲਰਨਿੰਗ, ਉਹਦਾ ਐਕਸੀਡੈਂਟ ਹੋ ਗਿਆ, ਵੱਡਾ ਬਣਾਉਣਾ ਸੀ, ਫਿਰ ਉਹਦੀ ਡੇਟ ਲੰਘ ਲੰਘ ਗਈ, ਉਹ ਡੇਟ ਨਿਕਲ ਗਈ। ਹੁਣ ਤੀਜੀ ਵਾਰ ਲਾਈਨਿੰਗ ਲਰਨਿੰਗ ਲਾਇਸੈਂਸ ਅਪਲਾਈ ਕੀਤਾ ਸੀ ਅਤੇ ਜਿਹੜੇ ਮੁੰਡੇ ਨੇ ਕੀਤਾ ਅਪਲਾਈ, ਉਹਨੇ ਸਾਨੂੰ ਧੂਰੀ ਭੇਜਤਾ ਕਚਹਿਰੀਆਂ 'ਚ। ਕਹਿੰਦਾ ਵੀ ਉੱਥੇ ਜਾ ਕੇ ਫਾਈਲ ਜਿਹੀ ਬਣਾ ਕੇ ਦਿੱਤੀ ਉਹਨੇ, ਉਹ ਫਾਈਲ ਇੱਥੇ ਦਿਖਾਉਣੀ ਆ ਆਪਾਂ ਨੇ, ਸਾਰੇ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣੀ ਆ, ਕਰਾ ਕੇ ਕਰਕੇ ਆਪਾਂ ਨੂੰ ਦੇ ਦੇਣਗੇ, ਫਿਰ ਉਹਦੇ ਕੋਲ ਹੀ ਜਾ ਕੇ ਆਪਾਂ ਜਮ੍ਹਾਂ ਕਰਾਉਣੀ ਆ। ਅਤੇ ਲਾਇਸੈਂਸ ਬਣਾਉਣਾ ਸੀਗਾ ਜੀ। ਆ ਪਿੱਛੇ ਬੈਠਾ ਜਗਤਾਰ ਆ ਬੈਠਾ। ਅਤੇ ਸਾਢੇ ਨੌ ਦਾ ਟਾਈਮ ਹੋ ਗਿਆ, ਇੱਥੇ ਹਾਲੇ ਕੋਈ ਨਹੀਂ ਆਇਆ ਹੈਗਾ। ਬੈਠੇ ਹਾਂ, ਵੇਟ ਕਰ ਰਹੇ ਹਾਂ, ਦੇਖਦੇ ਹਾਂ ਕਦੋਂ ਕਿੰਨੇ ਕਦੋਂ ਤੱਕ ਆਉਂਦੇ ਨੇ। ਮੈਨੂੰ ਜਗਤਾਰ ਸਕੂਲ ਦੇ ਵਿੱਚੋਂ ਲਿਆਇਆ ਸੀ ਆਉਂਦਾ ਹੋਇਆ। ਮੈਂ ਇੱਥੇ ਸਕੂਲ ਦੇ ਵਿੱਚ ਹੀ ਸੀ, ਧੂਰੀ ਲੱਗੇ ਹੋਏ ਹਾਂ ਆਪਾਂ। ਅਤੇ ਹੁਣ ਦੇਖਦੇ ਹਾਂ ਕੀ ਬਣਦਾ, ਕਿੰਨੇ ਕੁ ਵਜੇ ਆਉਂਦੇ ਆ, ਫਿਰ ਦੇਖਦੇ ਹਾਂ ਆਪਾਂ, ਵੇਟ ਕਰਦੇ ਹਾਂ ਹਾਲੇ। ਲਓ ਜੀ, ਹੋ ਗਿਆ ਕੰਮ ਆਪਣਾ ਕਚਹਿਰੀਆਂ ਵਾਲਾ ਤਾਂ, ਅਤੇ ਉੱਥੋਂ ਤਾਂ ਆ ਗਏ ਸੀ ਆਪਾਂ ਕਚਹਿਰੀਆਂ ਦੇ ਵਿੱਚੋਂ। ਉਹ ਆਪਣੇ ਡਾਕੂਮੈਂਟ ਵੈਰੀਫਾਈਡ ਕਰਾਉਣੇ ਸੀ, ਉਹ ਕਰਵਾ ਲਏ ਆਪਾਂ ਨੇ। ਅਤੇ ਉਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ, ਕਹਿੰਦੇ ਜਾਂ ਤਾਂ ਤੁਹਾਡੇ ਲਾਇਸੈਂਸ ਦਾ ਪ੍ਰਿੰਟ ਅੱਜ ਸ਼ਾਮ ਤੱਕ ਆ ਜਾਊ, ਨਹੀਂ ਫਿਰ ਤੁਹਾਨੂੰ ਵੇਟ ਕਰਨੀ ਪਊ, ਹਫ਼ਤਾ ਵੀ ਲੱਗ ਸਕਦਾ। ਅਤੇ ਉੱਥੋਂ ਆਪਾਂ ਆ ਗਏ, ਭੁੱਖ ਲੱਗੀ ਸੀ। ਬਾਜ਼ਾਰ 'ਚ ਮੁਲਤਾਨੀ ਦੇ ਢਾਬੇ 'ਤੇ ਬੈਠੇ ਹਾਂ ਹੁਣ ਇਸ ਟਾਈਮ ਆਪਾਂ, ਆਲੂ ਵਾਲੇ ਪਰੌਂਠੇ ਖਾਣ ਲੱਗੇ ਹਾਂ। ਅਤੇ ਸਾਡੇ ਧੂਰੀ ਦੇ ਵਿੱਚ ਆਲੂ ਦਾ ਪਰੌਂਠਾ ਇਕੱਲਾ ਪੂਰੇ ਮਾਰਕੀਟ ਸ਼ਹਿਰ ਦੇ ਵਿੱਚ ਇਹੀ ਮਸ਼ਹੂਰ ਆ। ਸਸਤਾ ਵੀ ਆ ਅਤੇ ਸਵਾਦ ਵੀ ਹੁੰਦਾ। ਵੀਹ ਕੁ ਰੁਪਏ ਦਾ ਪਰੌਂਠਾ ਦਿੰਦੇ ਆ। ਇੱਥੋਂ ਦੀ ਲੰਘ ਲੰਘਦੇ ਕਰਦੇ ਜ਼ਰੂਰ ਖਾ ਕੇ ਜਾਇਓ ਕਦੇ, ਟੇਸਟ ਜ਼ਰੂਰ ਚੈੱਕ ਕਰਿਓ। ਪਰੌਂਠਾ ਸਸਤਾ ਵੀ ਦਿੰਦੇ ਆ, ਟੇਸਟੀ ਵੀ ਹੁੰਦਾ। ਚਲੋ ਜੀ, ਹੁਣ ਆਪਾਂ ਪਰੌਂਠਾ ਖਾਂਦੇ ਹਾਂ ਇੱਕ ਅੱਧਾ, ਖਾ ਕੇ ਫਿਰ ਅੱਗੇ ਦੇਖਦੇ ਹਾਂ, ਇੱਕ ਦੋ ਕੰਮ ਹੋਰ ਕਰਨੇ ਆ ਬਾਜ਼ਾਰ ਦੇ, ਉਹ ਕਰਦੇ ਹਾਂ। ਆ ਗਿਆ ਪਰੌਂਠਾ ਦਹੀਂ ਨਾਲ ਆਪਣਾ।
ਦਹੀਂ ਗਰਮ ਸੀ, ਉਵੇਂ ਜਮਾਈ ਵੀ ਆਪਾਂ ਠੰਡੀ ਖਾਂਦੇ ਹਾਂ, ਬਰਫ਼ ਪਵਾ ਲਈ ਵਿੱਚ। ਨਾਲ ਭਰਾ ਮੇਰਾ ਜਗਤਾਰ, ਇਹ ਕਹਿੰਦਾ ਮੈਂ ਵੀ ਖਾਣਾ, ਅਤੇ ਮੈਂ ਕਿਹਾ ਚੱਲ ਖਾਂਦੇ ਹਾਂ ਫਿਰ ਇਕੱਠੇ। ਲਓ ਜੀ, ਸਕੂਲ 'ਚ ਪਹੁੰਚ ਗਏ ਸੀ, ਆ ਗਏ ਸੀ ਆਪਾਂ ਕੰਮ ਕਾਰ ਨਿਬੇੜ ਕੇ ਧੂਰੀਓਂ। ਬਾਜ਼ਾਰ ਦੇ ਵਿੱਚ ਦੋ ਤਿੰਨ ਕੰਮ ਸੀਗੇ ਆਪਣੇ। ਅੱਜ ਸਵੇਰੇ ਜਗਤਾਰ ਦਾ ਕੰਮ ਕਰਾਇਆ ਹੈਗਾ ਪਹਿਲਾਂ ਆਪਾਂ। ਉਹਦਾ ਲਾਇਸੈਂਸ ਬਹੁਤ ਟਾਈਮ ਹੋ ਗਿਆ ਲੰਕਦੇ ਨੂੰ ਕੰਮ ਉਹਦਾ। ਪਹਿਲੀ ਵਾਰ ਉਹਦਾ ਲਾਇਸੈਂਸ ਕਰਵਾਇਆ, ਉਦੋਂ ਪਿਆ ਰਿਹਾ ਹੈਗਾ ਬਣਾ ਕੇ, ਉਹਦੀ ਛੇ ਮਹੀਨਿਆਂ ਦੀ ਵੈਲਿਡਿਟੀ ਹੁੰਦੀ ਆ। ਉਦੋਂ ਉਹਨੇ ਬਣਾ ਕੇ ਦੂਜਾ ਅੱਗੇ ਵਾਲਾ ਐਲ ਐਮ ਬੀ ਅਪਲਾਈ ਨਹੀਂ ਕੀਤਾ, ਉਹ ਲਾਇਸੈਂਸ ਦੀ ਵੈਲਿਡਿਟੀ ਖਤਮ ਹੋ ਗਈ। ਦੁਬਾਰਾ ਆਪਾਂ ਨੇ ਉਹਦਾ ਲਾਇਸੈਂਸ ਫੇਰ ਅਪਲਾਈ ਕੀਤਾ, ਅਤੇ ਜਦੋਂ ਦੁਬਾਰੇ ਅਪਲਾਈ ਕੀਤਾ ਉਹਦੀ ਵੀ ਛੇ ਮਹੀਨਿਆਂ ਦੀ ਵੈਲਿਡਿਟੀ ਸੀ, ਤਾਂ ਜਾ ਕੇ ਉਹ ਅਕਤੂ ਨਵੰਬਰ ਦੇ ਵਿੱਚ ਐਕਸਪਾਇਰ ਹੋਣਾ ਸੀਗਾ ਅਤੇ ਅਕਤੂਬਰ ਦੇ ਵਿੱਚ ਉਹਦੇ ਸੱਟ ਵੱਜ ਗਈ, ਐਕਸੀਡੈਂਟ ਹੋ ਗਿਆ ਉਹਦਾ। ਫਿਰ ਦੋ ਮਹੀਨੇ ਢਾਈ ਮਹੀਨੇ ਉਹ ਸੈੱਟ ਨਹੀਂ ਆਇਆ, ਉਹਦੀ ਵੀ ਡੇਟ ਨਿਕਲ ਗਈ ਫਿਰ। ਅਤੇ ਉਦੋਂ ਬਾਅਦ ਹੁਣ ਆਪਾਂ ਉਹਦਾ ਦੁਬਾਰੇ ਤੀਜੀ ਵਾਰ ਲਰਨਿੰਗ ਲਾਇਸੈਂਸ ਅਪਲਾਈ ਕਰਨ ਲੱਗੇ ਹਾਂ। ਅਤੇ ਹੁਣ ਉਹਨੇ ਸਾਨੂੰ ਮੁੰਡੇ ਨੇ ਇੱਥੇ ਕਚਹਿਰੀਆਂ 'ਚ ਭੇਜਤਾ ਸੀ ਧੂਰੀ, ਕਹਿੰਦੇ ਉੱਥੇ ਰੀ ਇਸ਼ੂ ਦਾ ਪੇਪਰ ਦੀ ਵੈਰੀਫਿਕੇਸ਼ਨ ਹੋਊਗੀ, ਉਹ ਕਰਵਾ ਕੇ ਲਿਆਓ। ਤਾਂ ਫਿਰ ਆਪਾਂ ਨੇ ਅੱਜ ਉਹ ਕੰਮ ਅੱਜ ਆਪਾਂ ਨੇ ਉਹ ਕੰਮ ਕਰਵਾਇਆ ਗਾ ਉਹਦਾ। ਕਰਵਾ ਕੇ ਨਾਲ ਨਾਲ ਇੱਕ ਦੋ ਕੰਮ ਆਪਾਂ ਨੇ ਹੋਰ ਕੀਤੇ ਨੇ, ਤੁਹਾਨੂੰ ਦਿਖਾ ਨਹੀਂ ਸਕੇ ਬਾਜ਼ਾਰ ਦੇ ਸੀ ਜਿਹੜੇ ਕਰਕੇ। ਫਿਰ ਉਹ ਮੈਨੂੰ ਇੱਥੇ ਛੱਡ ਗਿਆ, ਸਕੂਲ ਦੇ ਵਿੱਚ ਛੱਡ ਕੇ ਉਹ ਆਪ ਚੱਲ ਗਿਆ ਘਰ ਨੂੰ। ਅਤੇ ਹੁਣ ਆਪਾਂ ਨੂੰ ਵੈਨਾਂ ਲੱਗ ਰਹੀਆਂ ਨੇ, ਮਿਲੂ। ਮੈਂ ਗੱਡੀਆਂ ਦਾ ਟਾਈਮ ਹੋਈ ਜਾਂਦਾ। ਸਕੂਲ ਦੇ ਵਿੱਚ ਖੜ੍ਹੇ ਸੀ ਆਪਾਂ, ਦੁਪਹਿਰਾ ਹੋ ਗਿਆ, ਇੱਕ ਵੱਜ ਚੱਲਿਆ, ਬਾਰਾਂ ਵੱਜ ਕੇ ਬਵੰਜਾ ਮਿੰਟ ਹੋ ਚੱਲਿਆ ਮੇਰੇ ਮੇਰੇ ਕੋਲੇ ਘੜੀ ਦੇ ਉੱਤੇ। ਅਤੇ ਚਲੋ ਹੌਲੀ ਹੌਲੀ ਆਪਾਂ ਵੀ ਲਾਉਣੇ ਆ ਗੱਡੀ। ਆਪਣੀ ਲੱਗਦੀ ਆ ਡੇਢ ਵਜੇ ਕਾਊਂਟਰ 'ਤੇ ਲੱਗਦੀ ਆ, ਆਪਾਂ ਇੱਕ ਕੁ ਵਜੇ ਨੂੰ ਉਹ ਗਾਂਹ ਲਿਜਾ ਕੇ ਖੜ੍ਹਾ ਲੈਂਦੇ ਹਾਂ ਛਾਵੇਂ, ਅਤੇ ਇੱਥੇ ਵਾਟਰ ਕੂਲਰ ਲੱਗਿਆ ਹੋਇਆ, ਆਪਾਂ ਇੱਥੇ ਲਿਜਾ ਕੇ ਗੱਡੀ ਕੈਂਪਰ ਵਗੈਰਾ ਭਰ ਲਈਦਾ ਠੰਡੇ ਪਾਣੀ ਦਾ। ਅਤੇ ਚਲੋ ਜੀ, ਫਿਰ ਦੇਖਦੇ ਹਾਂ ਅੱਜ ਘਰੇ ਚੱਲ ਕੇ। ਘਰੇ ਤਾਂ ਨਹੀਂ ਜਾਂਦਾ ਮੈਂ, ਜਗਤਾਰ ਤੋਂ ਕਾਰ ਮੰਗਾਊਂਗਾ ਆਪਣੀ, ਉੱਥੇ ਉਹਦਾ ਏ ਸੀ 'ਚ ਪ੍ਰੋਬਲਮ ਆ ਥੋੜ੍ਹੀ ਬਹੁਤੀ, ਅਤੇ ਉਹ ਮੈਨੂੰ ਜਿੱਥੇ ਮੈਂ ਬੱਸ ਖੜ੍ਹਾਉਣਾ ਜਿਹੜੇ ਪਿੰਡ, ਉੱਥੇ ਮੈਨੂੰ ਉਹ ਕਾਰ ਫੜਾ ਜੂਗਾ, ਮੋਟਰਸਾਈਕਲ ਲੈ ਜੂ ਮੈਥੋਂ। ਅਤੇ ਫਿਰ ਮੈਂ ਕਾਰ ਲੈ ਕੇ ਸਿੱਧਾ ਬਰਨਾਲੇ ਲੰਘ ਜੂੰਗਾ ਉਹਦੀ ਸਰਵਿਸ ਕਰਾਉਣ ਏ ਸੀ ਦੀ, ਅਤੇ ਉਹ ਮੋਟਰਸਾਈਕਲ ਘਰੇ ਮੋੜ ਕੇ ਲੈ ਜਾਊ। ਬਾਕੀ ਦੇਖਦੇ ਹਾਂ ਜਿਵੇਂ ਵੀ ਬਣਦਾ, ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਅਤੇ ਚਲੋ ਜੀ, ਹੁਣ ਆਪਾਂ ਪਹਿਲਾਂ ਗੱਡੀ ਨੇੜੇ ਲਾਉਂਦੇ ਹਾਂ। ਲਓ ਜੀ, ਆਪਾਂ ਨੇ ਜਗਤਾਰ ਤੋਂ ਕਾਰ ਮੰਗਾ ਲਈ ਸੀ, ਸਕੂਲ ਵਾਲੀ ਬੱਸ ਗੁਰਦੁਆਰੇ ਖੜ੍ਹਾਤੀ ਸੀ ਆਪਾਂ ਨੇ, ਅਤੇ ਉਹ ਆ ਗਿਆ ਸੀ ਗੁਰਦੁਆਰਾ ਸਾਹਿਬ। ਬੱਸ ਖੜ੍ਹਾ ਕੇ ਮੈਂ ਸਵਾ ਕੁ ਤਿੰਨ ਵਜੇ ਨਿਕਲਿਆ ਸੀ ਕਾਰ ਲੈ ਕੇ ਬਰਨਾਲੇ ਨੂੰ। ਅਤੇ ਬਰਨਾਲੇ ਆਏ ਸੀਗੇ ਆਪਾਂ ਗੱਡੀ ਦਾ ਕੰਮ ਕਰਾਉਣ। ਗੱਡੀ ਦਾ ਥੋੜ੍ਹਾ ਜਿਹਾ ਏ ਸੀ ਪੈਨਲ ਖਰਾਬ ਹੋਇਆ ਹੋਇਆ ਅਤੇ ਉਹ ਠੀਕ ਕਰਾਉਣ ਗਏ ਸੀ ਆਪਾਂ ਹੁਣ। ਅਤੇ ਉਹ ਮਿਸਤਰੀ ਕਹਿੰਦਾ ਪੈਨਲ ਹੀ ਨਵਾਂ ਪਊ, ਜਾਂ ਤਾਂ ਉਹ ਔਡਰ ਕਰਨਾ ਪਊਗਾ ਏਜੰਸੀ 'ਚ, ਨਹੀਂ ਫਿਰ ਕੋਈ ਕਬਾੜ ਮਾਰਕੀਟ ਦੇ ਵਿੱਚੋਂ, ਕੋਈ ਗੱਡੀ ਦੇ ਵਿੱਚੋਂ ਕਢਵਾਉਣਾ ਪੈਣਾ ਇਹਦੇ ਨਾਲ ਦੀ ਚੋਂ, ਫੇਰ ਮਿਲੂਗਾ ਉਹ। ਉੱਦਾਂ ਦੁਕਾਨਾਂ ਵਾਲਾ ਤਾਂ ਕੋਈ ਰੱਖਦਾ ਨਹੀਂ ਹੈਗਾ ਪੈਨਲ ਇਹਦਾ, ਉਹ ਨਵਾਂ ਪੈਣਾ, ਉਹਦੇ 'ਚ ਪ੍ਰੋਬਲਮ ਆ। ਅਤੇ ਫਿਰ ਦੇਖਦੇ ਹਾਂ ਹੁਣ ਕਿਸੇ ਦਿਨ ਫਰੀ ਹੋਏ, ਛੁੱਟੀ ਹੋਈ ਤਾਂ ਆਪਾਂ ਦੇਖਾਂਗੇ, ਮੰਗਾਵਾਂਗੇ। ਸੱਤ ਅੱਠ ਹਜ਼ਾਰ ਦਾ ਕਹਿੰਦੇ ਨੇ ਉਹ, ਅਤੇ ਪਵਾਉਣਾ ਤਾਂ ਪੈਣਾ ਹੀ ਆ ਫਿਰ, ਕਿਉਂਕਿ ਫਿਰ ਆਪਣੇ ਬਾਹਰ ਆਉਣਾ ਜਾਣਾ, ਮੂਹਰੇ ਛੁੱਟੀਆਂ ਨੇ ਹੁਣ ਜੂਨ ਦੀਆਂ, ਤਾਂ ਫਿਰ ਕਿਸੇ ਪਾਸੇ ਦਾ ਟ੍ਰਿਪ ਕਰਾਂਗੇ ਆਪਾਂ ਜੇ ਆਪਾਂ ਨੂੰ ਮੌਕਾ ਟਾਈਮ ਲੱਗਿਆ। ਅਤੇ ਤੁਹਾਨੂੰ ਦਿਖਾਉਣਾ, ਪੈਨਲ ਦਿਖਾਉਣਾ ਉਹਨੂੰ ਕਿਹੜਾ ਹੈਗਾ। ਲਓ ਜੀ, ਕਣਕਾਂ ਦੀ ਵਾਢੀ ਵੀ ਹੋ ਗਈ ਸ਼ੁਰੂ। ਆਹ ਤਾਂ ਵੱਢਤੀਆਂ ਸਾਰੀਆਂ ਇੱਥੋਂ ਤਾਂ, ਇੱਥੋਂ ਵੀ ਸਾਰੀਆਂ ਵੱਢਤੀਆਂ। ਇਹ ਅੱਜ ਵਾਢੀ ਪਈ ਆ, ਤਕਰੀਬਨ ਚੱਲ ਪਿਆ ਕੰਮ ਹੁਣ। ਪੰਜ ਦਸ ਦਿਨਾਂ ਦੇ ਵਿੱਚ ਵਿੱਚ ਨਿਬੇੜ ਦੇਣੀਆਂ ਨੇ ਕਣਕਾਂ ਸਾਰੀਆਂ ਲੋਕਾਂ ਨੇ ਸਾਡੇ ਏਰੀਏ ਦੇ ਵਿੱਚ ਵਿੱਚ ਤਾਂ ਕੰਮ ਚਾਲੂ ਆ ਹੁਣ, ਬਸ ਜ਼ੋਰ ਫੜ ਲੈਣਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਣਕ ਨੇ। ਅਤੇ ਪੈਨਲ ਦਿਖਾਉਣੇ ਆ ਤੁਹਾਨੂੰ, ਇਹਨੂੰ ਪੈਨਲ ਕਹਿੰਦੇ ਆ ਆਹ ਚੀਜ਼ ਨੂੰ। ਇਹ 'ਤੇ ਕੰਟਰੋਲ ਲੱਗੇ ਹੋਏ ਨੇ, ਏ ਸੀ ਵਗੈਰਾ, ਇੱਥੋਂ ਏ ਸੀ ਚੱਲਦਾ, ਆਫ, ਆਟੋ, ਫਰੰਟ ਰੇਅਰ ਅਤੇ ਮੋਡ। ਇਹ ਆ ਇੰਨੀ ਚੀਜ਼ ਪੂਰੀ ਦੀ ਪੂਰੀ ਇਹ ਪੈਨਲ ਆ, ਇਹਨੂੰ ਪੈਨਲ ਕਹਿੰਦੇ ਆ। ਇਹਦੇ ਵਿੱਚ ਥੋੜ੍ਹੀ ਬਹੁਤੀ ਦਿੱਕਤ ਆ, ਕਿਉਂਕਿ ਆ ਏ ਸੀ ਆਟੋ ਕਲਾਈਮੇਟ ਗੱਡੀ ਆਪਣੀ, ਇਹ ਇੰਨਾ ਹੀ ਪੂਰੇ ਦਾ ਪੂਰਾ ਆਊਗਾ ਨਵਾਂ। ਅਤੇ ਇਹ ਦੇਖ ਕੇ ਮੰਗਵਾਉਣੇ ਆਪਾਂ ਇੱਕ ਅੱਧੇ ਦਿਨ 'ਚ, ਫਿਰ ਕਿਸੇ ਛੁੱਟੀ ਛੱਟੀ ਵਾਲੇ ਦਿਨ ਦੇਖ ਕੇ ਪਵਾ ਲਾਂਗੇ। ਅਤੇ ਬਾਕੀ ਚੱਲੀ ਜਾਂਦਾ ਜੀ ਕੰਮ ਮਾਰੋ ਮਾਰ। ਸਾਡੇ ਸੰਗਰੂਰ ਬਰਨਾਲੇ ਜ਼ਿਲ੍ਹੇ ਦੇ ਵਿੱਚ ਤਾਂ ਜ਼ੋਰ ਫੜ ਚੱਲੀ ਆ ਵਾਢੀ ਕਣਕ ਦੀ। ਸਿਉਣੀ ਸਿਉਣਾ ਖੜਾ ਜੱਟਾਂ ਦਾ।
ਬਸ ਅੱਜ ਦਸ ਪੰਦਰਾਂ ਪਰਸੈਂਟ ਵੱਢੀ ਗਈ ਆ ਕਣਕ। ਆਪਾਂ ਮੁੜ ਆਏ ਆ ਬਰਨਾਲੇ ਤੋਂ। ਬੀਮਾ ਖਤਮ ਸੀ ਗੱਡੀ ਦਾ, ਥਰਡ ਪਾਰਟੀ ਬੀਮਾ ਕਰਵਾ ਲਿਆ ਆਪਾਂ ਨੇ। ਇੱਕ ਕੰਮ ਤਾਂ ਨਿਬੜ ਗਿਆ, ਚੱਲ ਗਏ ਸੀਗੇ ਆਪਾਂ, ਬੀਮਾ ਕਰਵਾ ਲਿਆਂਦਾ ਇਹਦਾ, ਇਹ ਜ਼ਰੂਰੀ ਆ। ਅਤੇ ਨਹੀਂ ਫਿਰ ਘੇਰ ਘਰਾਈ ਕਰੀ ਜਾਂਦੇ ਨੇ, ਤਾਂ ਕਰਕੇ ਫਿਰ ਆਪਾਂ ਨੇ ਬੀਮਾ ਤਾਂ ਨਿਬੇੜ ਹੀ ਦਿੱਤਾ। ਬਰਨਾਲਿਓਂ ਕਰਾਉਣੇ ਹੁੰਦੇ ਹਾਂ ਬੀਮਾ ਆਪਾਂ, ਅਤੇ ਬੀਮੇ ਦਾ ਆਪਣਾ ਕੰਮ ਨਿਬੜ ਗਿਆ। ਪ੍ਰਦੂਸ਼ਣ ਹੈਗਾ ਸੀ ਗੱਡੀ ਦਾ ਅਤੇ ਕਾਗਜ਼ ਪੱਤਰਾਂ ਦੀ ਆਪਣੀ ਗੱਡੀ ਓਕੇ ਰਹਿੰਦੀ ਆ ਹਰ ਟਾਈਮ, ਕਿਉਂਕਿ ਕੋਈ ਪਤਾ ਨਹੀਂ ਆਪਾਂ ਕਿਹੜੇ ਵੇਲੇ ਕਿੱਧਰ ਨੂੰ ਨਿਕਲਣਾ ਪੈ ਜੇ। ਅਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ ਆਪਾਂ ਉਹਨੂੰ ਘਰੇ ਚੱਲ ਕੇ। ਬਾਹਰ ਬਣਾਈ ਬੈਠਾ ਸੀ ਮੈਗੀ, ਮੈਨੂੰ ਕਹਿੰਦਾ ਮੈਗੀ ਖਾ ਲਾ, ਇੱਧਰ ਆਪਦੀ ਪਾਈ ਬੈਠਾ। ਅਤੇ ਮੈਂ ਤਾਂ ਪਹਿਲਾਂ ਰੱਜਿਆ ਹੋਇਆ ਸੀ, ਬਰਨਾਲੇ ਖਾ ਆਇਆ ਸੀ ਮੈਂ ਕੋਈ ਨਾ ਕੁਛ, ਅਤੇ ਮੈਂ ਕਿਹਾ ਚੱਲ ਪਾ ਦੇ ਥੋੜ੍ਹੀ ਜਿਹੀ ਖਾ ਲੈਂਦੇ ਹਾਂ। ਮਾਂ ਦਾ ਪੁੱਤ ਮੈਗੀ ਦੇ ਵਿੱਚ ਆਲੂ ਪਾ ਲੈਂਦਾ ਗਾ।